ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆ। ਤੇ ਥੋੜੇ ਦਿਨ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਦੱਸਿਆ ਵੀ ਜਿਹੜੀ ਸਾਡੀ ਅਗਲੀ ਵੀਡੀਓ ਆਉਣ ਵਾਲੀ ਆ, ਉਹ ਬਿਨਾਂ ਜ਼ਹਿਰਾਂ ਤੋਂ ਬਾਸਮਤੀ ਆਪਾਂ ਕਿੱਥੋਂ ਲੈ ਸਕਦੇ। ਤੇ ਅੱਜ ਅਸੀਂ ਪਹੁੰਚੇ ਆ ਅਟਾਰੀ ਹਲਕੇ ਦੇ ਵਿੱਚ ਵੀਰ ਗੁਰਬੀਰ ਸਿੰਘ ਦੇ ਕੋਲ। ਇਹਨਾਂ ਨੇ ਜਿਹੜੀ ਗਿਆਰਾਂ ਇੱਕੀ ਵੈਰਾਈਟੀ ਆ ਤੇ ਬਿਨਾਂ ਜ਼ਹਿਰਾਂ ਤੋਂ ਕੋਈ ਵੀ ਬਿਨਾਂ ਸਪਰੇਅ ਕੀਤੇ ਜਿਹੜੀ ਇਹਨਾਂ ਨੇ ਇਹ ਪੈਦਾ ਕੀਤੀ ਹੈ, ਤੇ ਪੰਜ ਛੇ ਸਾਲ ਤੋਂ ਲਗਾਤਾਰ ਜਿਹੜਾ ਵਾ ਇਹਨਾਂ ਨੇ ਕੋਈ ਵੀ ਉੱਪਰ ਜਿਹੜਾ ਵਾ ਕੋਈ ਵੀ ਜ਼ਹਿਰ ਨਹੀਂ ਪਾਇਆ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਆਪਣਾ ਨਾਂ ਤੇ ਪਤਾ ਵੀਰ ਜੀ ਤੁਸੀਂ ਫੇਰ ਦੱਸ ਦਿਓ ਇੱਕ ਵਾਰੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਬੀਰ ਸਿੰਘ, ਪਿੰਡ ਅਟਾਰੀ। ਮੈਂ ਨੌ ਦਸ ਸਾਲ ਤੋਂ ਖੇਤੀਬਾੜੀ ਵਾਲਿਆਂ ਨਾਲ ਜੁੜਿਆ ਹਾਂ। ਪਹਿਲੋਂ ਮੈਂ ਕਿਲਡਾਨ ਵੀ ਪਾਉਣਾ ਹਾਂ, ਬਾਇਓ ਵੀ ਪਾਉਣਾ ਹਾਂ, ਬਿਲਡਾਨ ਵੀ ਪਾਉਣਾ ਹਾਂ ਤੇ ਅਨੇਕਾਂ ਹੀ ਸਪਰੇਆਂ ਉੱਤੇ ਕਰ ਦਿੰਦਾ। ਜਦੋਂ ਗਿਆਰਾਂ ਇੱਕੀ ਲਾਈ ਦੀ ਸੀ, ਉਹ ਤੋਂ ਮਹੀਨੇ ਬਾਅਦ ਸਪਰੇਅ, ਫਿਰ ਜਦੋਂ ਪੱਕਣ ਤੇ ਉਦੋਂ ਸਪਰੇਅ। ਨਾ ਮੈਂ ਇਹਦੇ ਕੋਈ ਤੇਲੇ ਵਾਲੀ ਸਪਰੇਅ ਕੀਤੀ ਆ, ਨਾ ਗੋਭ ਦੀ ਸੁੰਡੀ ਵਾਲੀ ਕੀਤੀ ਆ, ਨਾ ਉੱਤੇ ਕੋਈ ਪੱਤਾ ਵਲੇਟ ਵਾਲੀ ਕੀਤੀ ਆ। ਬਿਲਕੁਲ ਹੀ ਸਾਫ ਸੁਥਰੀ ਗਿਆਰਾਂ ਇੱਕੀ ਆ। ਇਹਦੇ ਤੇ ਕੋਈ ਵੀ ਜ਼ਹਿਰ ਦਾ ਛਿੜਕਾਅ ਨਹੀਂ ਕੀਤਾ, ਕਿਉਂਕਿ ਕਈ ਲੋਕ ਲਿਸ਼ਕ ਵਾਲੇ ਦਾਣੇ ਲਿਸ਼ਕ ਦੀ ਸਪਰੇਅ ਕਰਦੇ ਵੀ ਦਾਣੇ ਲਿਸ਼ਕ ਜਾਣਗੇ, ਪਰ ਨਹੀਂ। ਹੁਣ ਦਾਣੇ ਤੁਸੀਂ ਵੇਖ ਸਕਦੇ ਜੇ ਕਿੱਡੇ ਵਧੀਆ ਚਿੱਟੇ, ਵਧੀਆ ਤੋਂ ਵਧੀਆ ਦਾਣੇ ਆ। ਤੇ ਉਹਦੇ ਨਾਲ ਮੈਂ ਮੈਂ ਨਹੀਂ ਚਾਹੁੰਦਾ ਵੀ ਲੋਕ ਇੰਨਾ ਖਰਚਾ ਕਰਕੇ ਫਿਰ ਵੀ ਝਾੜ ਤੇ ਓਨੇ ਦਾ ਓਨਾ ਹੀ ਰਹਿੰਦਾ, ਕੋਈ ਜ਼ਿਆਦਾ ਝਾੜ ਝਾੜ ਦਾ ਕੋਈ ਫਰਕ ਨਹੀਂ ਪੈਂਦਾ। ਮੈਂ ਤੇ ਕਹਿੰਦਾ ਵੀ ਇਸੇ ਤਰ੍ਹਾਂ ਜਦੋਂ ਵੀ ਗਿਆਰਾਂ ਇੱਕੀ, ਮੈਂ ਜਦੋਂ ਗਿਆਰਾਂ ਇੱਕੀ ਲਾਈ ਨਾ, ਮੈਂ ਸਿਰਫ ਇੱਕ ਮਹੀਨਾ ਉਹਨੂੰ ਪਾਣੀ ਪੂਣੀ ਪੂਰਾ ਦਿੰਦਾ ਆ, ਮਹੀਨਾ ਸਵਾ ਮਹੀਨਾ। ਉਸ ਤੋਂ ਬਾਅਦ ਆ ਜਦੋਂ ਬੂਟਾ ਵੱਧ ਜਾਂਦਾ, ਮੈਂ ਪਾਣੀ ਉਹਨੂੰ ਸੁਕਾ ਸੁਕਾ ਕੇ ਦਿੰਦਾ ਆ। ਉਹਦੇ ਨਾਲ ਕੋਈ ਵੀ ਇਹਨੂੰ ਬਿਮਾਰੀ ਨਹੀਂ ਪੈਂਦੀ। ਤੇ ਜ਼ਿਆਦਾਤਰ ਤੇ ਜਿਹੜੇ ਆਪਣੇ ਮਿੱਤਰ ਕੀੜੇ ਹੁੰਦੇ ਨੇ, ਜ਼ਿਆਦਾ ਸਪਰੇਆਂ ਕਰਨ ਦੇ ਨਾਲ ਉਹ ਵੀ ਮਾਰੇ ਜਾਂਦੇ ਆ। ਜ਼ਿਆਦਾ ਥੱਲੇ ਜ਼ਹਿਰ ਪਾਉਣ ਦੇ ਨਾਲ ਆਪਣੇ ਜਿਹੜੇ ਧਰਤੀ ਦੇ ਜ਼ਮੀਨ ਦੇ ਤੱਤ ਆ ਨਾ, ਉਹ ਵੀ ਮਾਰੇ ਜਾਂਦੇ ਆ।
ਹਾਂਜੀ ਵੀਰ ਜੀ, ਇਹ ਵੀਰ ਦਾ ਕਹਿਣਾ ਵੀ ਮੈਂ ਕੋਈ ਵੀ ਜ਼ਹਿਰ ਨਹੀਂ ਪਤਾ। ਤੁਸੀਂ ਸਾਰੀਆਂ ਗੱਲਾਂ ਸੁਣ ਹੀ ਲਈਆਂ, ਬਾਰ-ਬਾਰ ਮੈਂ ਕੀ ਦੱਸਣਾ। ਇਹ ਵੀਰ ਦੇ ਨਾਲ ਥੋੜਾ ਜਿਹਾ ਆਪਣਾ ਮਾਮੂਲੀ ਵਾਧਾ ਲੈਣਾ ਚਾਹੁੰਦੇ ਨੇ, ਕੋਈ ਜ਼ਿਆਦਾ ਵਾਧਾ ਨਹੀਂ ਲੈਣਾ ਚਾਹੁੰਦੇ।
ਵਾਧਾ ਚਾਹੁੰਦਾ।
ਆਂਦੇ ਵੀ ਸਾਨੂੰ ਲੱਗਦਾ ਚਾਹੇ ਸਾਨੂੰ ਥੋੜਾ ਜਿਹਾ ਮਾਮੂਲੀ ਕੋਈ ਵਾਧਾ ਦਿੱਤਾ ਜਾਵੇ ਤੇ ਮੇਰੇ ਨਾਲ ਸੰਪਰਕ ਕਰਕੇ ਤੇ ਬਾਸਮਤੀ ਜਿਹੜੀ ਖਰੀਦ ਸਕਦੇ ਨੇ। ਉੱਪਰ ਆਪਾਂ ਫੋਨ ਦੇ ਚੱਲਦੀ ਸਕਰੀਨ ਦੇ ਉੱਪਰ ਜਿਹੜਾ ਨਾਂ ਉਹ ਵੀ ਆਪਣਾ ਵੀਰ ਦਾ ਦਿੱਤਾ ਜਾਊਗਾ ਤੇ ਨਾਲ ਹੀ ਆਪਾਂ ਉਹਦਾ ਮੋਬਾਈਲ ਨੰਬਰ ਵੀ ਵੀਰ ਦਾ ਦੇ ਦਾਂਗੇ, ਤੇ ਤੁਸੀਂ ਇਹ ਵੀਰ ਦੇ ਨਾਲ ਸੰਪਰਕ ਕਰਕੇ ਤੇ ਤੁਸੀਂ ਬਾਸਮਤੀ ਜਿਹੜੀ ਖਰੀਦ ਸਕਦੇ ਜੇ। ਮੈਂ ਜ਼ਿਆਦੀ ਵੀਡੀਓ ਨਹੀਂ ਲੰਮੀ ਕਰਦਾ, ਇੰਨਾ ਕੁਝ ਕਹਿੰਦਾ ਹੋਇਆ ਮੈਂ Gurdev Singh Nijjar ਫੇਰ ਤੁਹਾਡਾ ਆਪਣਾ ਫੇਰ ਦੁਬਾਰੇ ਤੁਹਾਡੇ ਨਾਲ ਫੇਰ ਥੋੜ੍ਹੇ ਦਿਨ ਹੋਵਾਂਗੇ। ਹੁਣ ਜਿਹੜੀ ਮੇਰੀ ਅਗਲੀ ਵੀਡੀਓ ਆਉਣ ਵਾਲੀ ਆ, ਉਹ ਮੇਰੀ ਜਿਹੜੀ ਅਗਲੀ ਵੀਡੀਓ ਆਉਣ ਵਾਲੀ ਆ, ਉਹ ਫੇਰ ਇਸੇ ਮਸਲੇ ਦੇ ਵਿੱਚ ਹੀ, ਖੇਤੀਬਾੜੀ ਸੰਬੰਧ ਦੇ ਮਸਲੇ ਵਿੱਚ ਹੀ ਵੀਡੀਓ ਹੋਊਗੀ, ਜਾਂ ਕੋਈ ਵੀਰ ਮੈਨੂੰ ਕਮੈਂਟ ਕਰਕੇ ਦੱਸ ਦੇਵੇ ਵੀ ਇਸ ਵੀਡੀਓ ਇਸ ਮਸਲੇ ਦੇ ਵਿੱਚ ਪਾਈ ਜਾਵੇ, ਆਪਾਂ ਉਸ ਮਸਲੇ ਦੇ ਵਿੱਚ ਫੇਰ ਤੁਹਾਡੇ ਨਾਲ ਜਿਹੜੀ ਵੀਡੀਓ ਲੈ ਕੇ ਆਵਾਂਗੇ। ਇੰਨਾ ਕੁਝ ਕਹਿੰਦਾ ਮੈਂ Gurdev Singh Nijjar, ਧੰਨਵਾਦ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ।